ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਵੱਲੋਂ ਹਲਕਾ ਸਾਹਨੇਵਾਲ ਦੇ ਵੱਖ-ਵੱਖ ਪਿੰਡਾਂ ਦਾ ਚੁਣਾਵੀ ਦੌਰਾ ਕੀਤਾ ਗਿਆ। ਉਹਨਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਅਤੇ ਸੰਤਾ ਸਿੰਘ ਉਮੈਦਪੁਰੀ ਵੀ ਪਹੁੰਚੇ। ਸਾਹਨੇਵਾਲ ਦੇ ਕਨੇਚ ਪਿੰਡ ਵਿਖੇ ਅਕਾਲੀ ਦਲ ਦੇ ਹੱਕ ਵਿੱਚ ਵੱਡਾ ਇਕੱਠ ਕੀਤਾ ਗਿਆ ਅਤੇ ਕਈ ਪਿੰਡਾਂ ਵਿੱਚ ਬਿਕਰਮਜੀਤ ਸਿੰਘ ਖਾਲਸਾ ਨੂੰ ਲੱਡੂਆਂ ਨਾਲ ਤੋਲਿਆ ਗਿਆ। ਦੇਖੋ ਇੱਕ ਖਾਸ ਰਿਪੋਰਟ।
ਸਭਾ ਚੋਣਾਂ ਦੇ ਦੌਰਾਨ ਹਲਕਾ ਸਾਹਨੇਵਾਲ ਦੇ ਟੂਰ ਤੇ ਅੱਜ ਸਵੇਰ ਤੋਂ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਔਰ ਸੰਤਾ ਸਿੰਘ ਜੀ ਉਮੈਦਪੁਰੀ, ਦੋਨੇ ਸੀਨੀਅਰ ਆਗੂ ਮੇਰੇ ਨਾਲ ਨੇ। ਸੰਗਤ ਦੇ ਵਿੱਚ ਬੜਾ ਭਾਰੀ ਉਤਸ਼ਾਹ ਵਾ। ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ, ਗਰਮੀ ਹੋਣ ਦੇ ਬਾਵਜੂਦ ਵੀ, ਕੰਮਕਾਰ ਹੋਣ ਦੇ ਬਾਵਜੂਦ ਵੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਸੁਣਨ ਵਾਸਤੇ ਆ ਰਹੀ ਹੈ। ਮੈਂ ਸਮਝਦਾ ਵਾਂ ਕਿ ਲੋਕਾਂ ਨੇ ਮਨ ਬਣਾ ਲਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਹੈ, ਕਿਉਂਕਿ 2.5 ਸਾਲ ਦੀ ਕਾਰਗੁਜ਼ਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੀ ਫੇਲ ਹੈ ਔਰ ਕਾਂਗਰਸ ਨੂੰ ਪਿਛਲੇ 5 ਸਾਲ ਦੇ ਕੇ ਵੀ ਲੋਕ ਲੋਕ ਸਭਾ ਵਿੱਚ ਪਛਤਾ ਰਹੇ ਨੇ। ਸੋ ਬਸ ਸ਼੍ਰੋਮਣੀ ਅਕਾਲੀ ਦਲ ਜਿਹੜਾ ਉੱਭਰ ਕੇ ਸਾਹਮਣੇ ਆਊਗਾ ਔਰ ਮੈਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਊਂਗਾ।
ਲੱਡੂਆਂ ਨਾਲ ਤੋਲਿਆ ਜਾ ਰਿਹਾ, ਕਿੰਨਾ ਕੁ ਪਿਆਰ ਮਿਲਿਆ ਲੋਕਾਂ ਨੂੰ?
ਲੱਡੂਆਂ ਨਾਲ ਬਹੁਤ ਪਿੰਡਾਂ ਦੇ ਵਿੱਚ ਸੰਗਤ ਨੇ ਤੋਲਿਆ ਹੈ। ਮੈਂ ਪਿਆਰ ਸਤਿਕਾਰ ਜਿਹੜਾ ਭੁੱਲ ਨਹੀਂ ਸਕਦਾ। ਇਹਦੇ ਪਿੱਛੇ ਇੱਕ ਮੁੱਖ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਿੰਡਾਂ ਦੀਆਂ ਸੱਥਾਂ ਤੋਂ ਚੱਲਣ ਵਾਲੀ ਪਾਰਟੀ ਹੈ, ਤਾਂ ਹੀ ਪਿੰਡ ਪਿੰਡ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਸਤਿਕਾਰ ਹੋ ਰਿਹਾ ਔਰ ਲੋਕ ਵੋਟਾਂ ਪਾਉਣ ਵਾਸਤੇ ਤਿਆਰ ਬੈਠੇ।
ਅੱਜ ਜਿਹੜਾ ਇਕੱਠ ਕੀਤਾ ਗਿਆ ਜਿਹੜਾ?
ਅੱਜ ਦਾ ਇਕੱਠ ਬਹੁਤ ਵਧੀਆ, ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਚੜ੍ਹਾਈ ਸੀਗੀ ਜੀ। ਇਕੱਠ ਬਹੁਤ ਹੋ ਗਿਆ। ਅਸੀਂ ਤਾਂ ਪਿੰਡ 'ਚ ਬਹੁਤਾ ਹੋਕਾ ਵੀ ਨਹੀਂ ਦਿੱਤਾ, ਆਪਣੇ ਆਪ ਇਕੱਠ ਬਹੁਤ ਜ਼ਿਆਦਾ ਹੋ ਗਿਆ। ਲੋਕਾਂ ਦਾ ਆਪ ਤੋਂ ਮੋਹ ਭੰਗ ਹੋ ਚੁੱਕਿਆ ਵਾ ਤੇ ਐਤਕੀ ਅਕਾਲੀ ਦਲ ਦੀ ਫੁੱਲ ਚੜ੍ਹਾਈ ਹੋਊ ਪਿੰਡ ਕਨੇਚ ਵਿੱਚੋਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਨੇ ਜੋ ਕੰਮ ਕੀਤੇ, ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ?
ਸਾਡੇ ਪਿੰਡ ਦਾ ਜੀ ਬਹੁਤ ਜ਼ਿਆਦਾ ਵਿਕਾਸ ਹੋਇਆ। ਸੀਵਰੇਜ ਪਵਾਇਆ, ਸਾਰਾ ਕੁਝ ਅਕਾਲੀ ਦਲ ਨੇ ਪਵਾਇਆ। ਸੜਕਾਂ, ਜੱਦੀ ਸੜਕ ਅਕਾਲੀ ਦਲ ਨੇ ਬਣਾਇਆ ਸੀ। ਹੁਣ ਕੋਈ ਵੀ ਸੜਕ ਅਕਾਲੀ ਦਲ ਤੋਂ ਬਿਨਾਂ ਕਿਸੇ ਨੇ ਨਹੀਂ ਬਣਾਈ 7 ਸਾਲਾਂ ਦੇ ਵਿੱਚ। ਜਿਹੜੀਆਂ ਜੱਦੀਆਂ, ਜਿਹੜੀਆਂ ਸਾਡੀਆਂ ਮੋਟਰਾਂ ਨੂੰ ਪਹੀਆਂ ਜਾਂਦੀਆਂ ਸੀ, ਉਹ ਵੀ ਪੱਕੀਆਂ ਕਰਾਤੀਆਂ ਸੀ ਅਕਾਲੀ ਦਲ ਨੇ। ਤਾਂ ਹੁਣ ਕਿਸੇ ਨੇ ਵੀ ਇੱਕ ਵੀ 5 ਪੈਸੇ ਦੀ ਕੋਈ ਵੀ ਸੜਕ ਨਹੀਂ ਬਣਾਈ।